ਵਹੀਕਲ ਚੋਰੀ ਕਰਨ ਵਾਲਾ ਇੱਕ ਵਿਅਕਤੀ ਬਠਿੰਡਾ ਦੀ ਥਾਣਾ ਥਰਮਲ ਪੁਲਿਸ ਵੱਲੋਂ ਜਿਹੜਾ ਕਾਬੂ ਕੀਤਾ ਗਿਆ। ਇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ 2 ਸਰਬਜੀਤ ਸਿੰਘ ਬਰਾੜ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਇੱਕ ਵਿਅਕਤੀ ਕਾਬੂ ਕੀਤਾ ਗਿਆ ਹੈ।
ਹਿਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਸੜਕ ਹਾਦਸਿਆਂ ਦੌਰਾਨ ਜਾਨਾਂ ਬਚਾਉਣ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਿਤ ਹੋ ਰਹੀ ਹੈ। ਇਸ ਫੋਰਸ ਨੇ ਜਿੱਥੇ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਬਣਾਇਆ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਸੜਕ ਸੁਰੱਖਿਆ ਫੋਰਸ ਦਾ ਗਠਨ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ।
ਹੁਣ ਜੇਕਰ ਸੜਕ ਤੇ 30 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਕੋਈ ਵੀ ਹਾਦਸਾ ਹੁੰਦਾ ਹੈ ਤਾਂ ਤੁਰੰਤ ਇਸ ਦੀ ਜਾਣਕਾਰੀ ਹੈਲਪਲਾਈਨ ਨੰਬਰ 112 ਤੇ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮਦਦ ਲਈ ਤੁਰੰਤ ਹਾਈਟੈਕ ਵਾਹਨ ਰਵਾਨਾ ਹੋ ਜਾਂਦੇ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 150 ਦੇ ਕਰੀਬ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਵੀ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਬਾਈ ਜੀ, ਇੱਕ ਵਿਅਕਤੀ ਕਾਬੂ ਕੀਤਾ ਗਿਆ ਹੈ ਵਹੀਕਲ ਚੋਰੀ ਕਰਨ ਵਾਲਾ, ਕੀ ਕਹਿਣਾ ਚਾਹੋਗੇ?
ਇੱਕ ਥਾਣਾ ਥਰਮਲ ਦੀ ਪੁਲਿਸ ਟੀਮ ਨੂੰ ਇੱਕ ਇਤਲਾਹ ਮਿਲੀ ਸੀਗੀ ਕਿ ਇੱਕ ਅਰੁਣ ਕੁਮਾਰ ਨਾਮ ਦਾ ਵਿਅਕਤੀ ਹੈ ਜਿਸਨੇ ਜੋ ਕਿ ਵਹੀਕਲ ਚੋਰੀ ਵਗੈਰਾ ਕਰਦਾ ਹੈਗਾ, ਤੇ ਉਸ ਇਨਫੋਰਮੇਸ਼ਨ ਬੇਸ ਤੇ ਅਸੀਂ ਤੁਰੰਤ ਮੁਕੱਦਮਾ ਦਰਜ ਕੀਤਾ ਸੀਗਾ ਤੇ ਦਰਜ ਕਰਕੇ ਉਸ ਅਰੁਣ ਨੂੰ ਅਸੀਂ ਐਪਰੀਹੈਂਡ ਕਰਕੇ ਗ੍ਰਿਫਤਾਰ ਕੀਤਾ ਤੇ ਇਸ ਤੋਂ ਅਸੀਂ ਦੋ ਵਹੀਕਲ ਬਰਾਮਦ ਕੀਤੇ ਨੇ ਜੀ। ਇੱਕ ਉਸ ਕੋਲੋਂ ਚੋਰੀ ਦਾ ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਹੋਈ ਹੈ ਜੀ।
ਸਰ, ਇਹ ਕਿੰਨੇ ਟਾਈਮ ਤੋਂ ਕਰ ਰਿਹਾ ਸੀ, ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ?
ਹਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਗੱਲ ਸਾਹਮਣੇ ਆਈ, ਇਹਦੇ ਤੇ ਇੱਕ ਪੁਰਾਣਾ ਐਨਡੀਪੀਐਸ ਦਾ ਮੁਕੱਦਮਾ ਹੈਗਾ ਜੀ। ਹਜੇ ਦੋਸ਼ੀ ਨੂੰ ਅਸੀਂ ਪੇਸ਼ ਅਦਾਲਤ ਕਰਕੇ ਅਸੀਂ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਹੋਰ ਇਹਦੀ ਡੂੰਘਾਈ ਨਾਲ ਪੜਤਾਲ ਕਰਾਂਗੇ ਵੀ ਇਸ ਤੇ ਕੋਈ ਹੋਰ ਮੁਕੱਦਮੇ ਦਰਜ ਹਨ ਜਾਂ ਇਸ ਨੇ ਕੋਈ ਹੋਰ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਵੇ ਜੀ।
ਸਰ, ਇਹ ਬੇਸਿਕ ਬਠਿੰਡਾ ਦਾ ਹੀ ਰਹਿਣ ਵਾਲਾ ਹੈ?
ਹਾਂਜੀ, ਇਹ ਬਠਿੰਡੇ ਸ਼ਹਿਰ ਦਾ ਹੀ ਰਹਿਣ ਵਾਲਾ ਹੈਗਾ ਜੀ।
ਤੇ ਬੇਸਿਕ ਕੰਮ ਕੀ ਕਰਦਾ ਜੀ ਇਹ?
ਕੰਮ ਤਾਂ ਬੇਸਿਕਲੀ ਤਾਂ ਲੇਬਰ ਦਾ ਹੀ ਕੰਮ ਕਰਦਾ ਹੈਗਾ ਜੀ ਇਹ, ਤੇ ਹੁਣ ਜੋ ਸਾਡੀ ਇਨਫੋਰਮੇਸ਼ਨ ਮੁਤਾਬਕ ਉਸ ਦਿਨ ਵੀ ਇਹਨੇ ਕੋਈ ਆਪਣੇ ਵਹੀਕਲ ਚੋਰੀ ਵਗੈਰਾ ਕੀਤੀ ਸੀ ਤੇ ਉਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕੀਤੀ ਗਈ ਹੈ।
ਕੋਈ ਨਸ਼ੇ ਪੱਤੇ ਦਾ ਵੀ ਆਦੀ ਹੈ ਜੀ?
ਦੇਖੋ, ਜੋ ਪ੍ਰੀਲਿਮਿਨਰੀ ਸਾਹਮਣੇ ਆਇਆ ਹੈਗਾ, ਇਸ ਤੇ ਇੱਕ ਮੁਕੱਦਮਾ ਐਨਡੀਪੀਐਸ ਦਾ ਦਰਜ ਹੈਗਾ ਜੀ। ਬਾਕੀ ਹੁਣ ਪੁਲਿਸ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾਊਗੀ, ਫਿਰ ਜਿੱਦਾਂ ਸਾਹਮਣੇ ਆਊਗਾ ਫਿਰ ਸ਼ੇਅਰ ਕਰ ਦਿਆਂਗੇ ਸਰ।
ਸਰ, ਜੇ ਗੱਲ ਕਰੀਏ ਬਠਿੰਡਾ ਡਿਸਟ੍ਰਿਕਟ ਦੀ, ਕਾਫੀ ਵਹੀਕਲ ਵੱਡੀ ਤਾਦਾਦ 'ਚ ਇੱਥੇ ਚੋਰੀ ਕੀਤੇ ਜਾ ਰਹੇ ਹੈਗੇ ਆ ਕੁਝ ਵਿਅਕਤੀਆਂ ਵੱਲੋਂ, ਤੇ ਕਾਫੀ ਡਰ ਦਾ ਮਾਹੌਲ ਹੁੰਦਾ ਹੈ ਵੀ ਕੋਈ ਵੀ ਵਿਅਕਤੀ ਜਿਹੜਾ ਵਹੀਕਲ ਖੜਾ ਕਰਕੇ ਜਾਂਦਾ ਵੀ ਆਉਂਦੇ ਵਕਤ ਵੀ ਪਤਾ ਨਹੀਂ ਮੇਰਾ ਵਹੀਕਲ ਹੋਊਗਾ ਕਿ ਨਹੀਂ, ਕੀ ਕਹਿਣਾ ਚਾਹੋਗੇ?
ਦੇਖੋ, ਇੱਕ ਤਾਂ ਸਾਡੀ ਅਪੀਲ ਹੈ ਪਬਲਿਕ ਨੂੰ ਵੀ ਜਿਹੜੀਆਂ ਕੋਈ ਡੈਜ਼ਿਗਨੇਟਡ ਪਾਰਕਿੰਗਸ ਹੁੰਦੀਆਂ ਹੈਗੀਆਂ, ਹੋਰ ਹੈਗੀਆਂ, ਇੱਕ ਤਾਂ ਚਲੋ ਵਹੀਕਲਸ ਉੱਥੇ ਪਾਰਕ ਕੀਤੇ ਜਾਣ। ਉਸ ਤੋਂ ਇਲਾਵਾ ਬਠਿੰਡਾ ਪੁਲਿਸ ਵੱਲੋਂ ਵੀ ਆਪਣੇ ਮੀਡੀਆ ਦੇ ਅਸੀਂ ਤੁਹਾਡੇ ਵੀ ਧਿਆਨ 'ਚ ਹੈਗਾ ਕਿ ਅਸੀਂ ਵੱਖ-ਵੱਖ ਸਮਿਆਂ ਤੇ ਅਸੀਂ ਮੁਕੱਦਮੇ ਦਰਜ ਕੀਤੇ ਹਨ ਤੇ ਦਰਜ ਕਰਕੇ ਅਸੀਂ ਬਹੁਤ ਸਾਰੇ ਵਹੀਕਲ ਅਸੀਂ ਬਰਾਮਦ ਵੀ ਕਰਵਾਏ ਹਨ। ਰੀਸੈਂਟਲੀ ਵੀ ਸਾਡੇ ਵੱਲੋਂ ਸਿਵਲ ਲਾਈਨ ਥਾਣੇ ਤੇ ਹੋਰ ਥਾਣਿਆਂ ਦੇ ਵਿੱਚ ਵੀ ਮੁਕੱਦਮੇ ਦਰਜ ਕੀਤੇ ਗਏ ਸੀ, ਜਿੱਥੇ ਅਸੀਂ ਕਾਫੀ ਵਹੀਕਲ ਬਰਾਮਦ ਕਰਵਾਏ ਸੀ। ਤਾਂ ਸਾਡੀ ਇਹੀ ਪੂਰੀ ਕੋਸ਼ਿਸ਼ ਰਹਿੰਦੀ ਹੈ ਵੀ ਇਹ ਅਗਰ ਇਸ ਤਰੀਕੇ ਦੀ ਕੋਈ ਗਲਤ ਐਕਟ, ਮਤਲਬ ਵਾਰਦਾਤਾਂ ਦੇ ਵਿੱਚ ਜਿਹੜੇ ਇਨਵੋਲਵ ਹੁੰਦੇ ਨੇ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਸਰ, ਇਸ ਤਰ੍ਹਾਂ ਦੇ ਜਿਹੜੇ ਵਹੀਕਲ ਚੋਰੀ ਕਰਦੇ ਆ ਜਾਂ ਕੋਈ ਹੋਰ ਕ੍ਰਾਈਮ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਇਹ ਮੈਸੇਜ ਬਹੁਤ ਕਲੀਅਰ ਹੈਗਾ ਜੀ, ਜਿਹੜੇ ਵਾਰ-ਵਾਰ ਇਦਾਂ ਦੇ ਜੁਰਮ ਕਰਨ ਦੇ ਆਦੀ ਨੇ, ਜਿਨ੍ਹਾਂ ਨੇ ਕੋਈ ਇਦਾਂ ਦੇ ਗਰੋਹ ਬਣਾ ਰੱਖੇ ਨੇ, ਅਸੀਂ ਉਹਨਾਂ ਤੇ ਅਸੀਂ ਆਰਗੇਨਾਈਜ਼ ਕ੍ਰਾਈਮ ਤਹਿਤ ਦੀ ਜਿਹੜੀ ਹੁਣ ਨਵੇਂ ਕਾਨੂੰਨ 'ਚ ਧਾਰਾਵਾਂ ਆਈਆਂ, ਉਹਨਾਂ ਤਹਿਤ ਅਸੀਂ ਮੁਕੱਦਮਾ ਦਰਜ ਕਰਦੇ ਹਾਂ, ਜਿਨ੍ਹਾਂ ਦੇ ਵਿੱਚ ਤਕਰੀਬਨ ਉਮਰ ਕੈਦ ਤੱਕ ਦੀ ਸਜ਼ਾ ਹੈਗੀ ਆ। ਤੋਂ ਇਹਨਾਂ ਚੀਜ਼ਾਂ ਤੇ ਅਸੀਂ ਕਿਸੇ ਕਿਸਮ ਦੀ ਕੋਈ ਢਿੱਲ ਨਹੀਂ ਵਰਤਦੇ ਤੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਉਂਦੇ ਹਾਂ।
ਬਿਲਕੁਲ ਜੀ ਬਿਲਕੁਲ, ਇਹ ਸੀ ਸਰਬਜੀਤ ਸਿੰਘ ਬਰਾੜ ਡੀਐਸਪੀ 2, ਜਿਨ੍ਹਾਂ ਨੇ ਕਿਹਾ ਕਿ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਬਠਿੰਡਾ ਪੁਲਿਸ ਵੱਲੋਂ ਕਿਸੇ ਕਿਸਮ ਤੇ ਜਿਹੜਾ ਬਖਸ਼ਿਆ ਨਹੀਂ ਜਾਏਗਾ ਅਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।